ਕੱਲ ਦੋ ਕੁ ਸਵਾਲ ਸੀਗੇ ਜੀ। ਆਪਣੇ ਖਨੌਰੀ ਮੋਰਚੇ ਨੂੰ ਲੈ ਕੇ ਜਿਹੜੇ ਕਿੱਲ ਕੱਢੇ ਸੀਗੇ ਜੀ, ਜਾਂ ਜਿਹੜੀ ਉੱਥੋਂ ਕੰਧਾਂ ਕੱਢੀਆਂ ਸੀ, ਉਹ ਕਿਹਨੇ ਕੱਢੀਆਂ ਸੀ ਜੀ? ਜਿਹੜੇ ਖਨੌਰੀ ਮੋਰਚੇ ਦੇ ਹਰਿਆਣੇ ਪ੍ਰਸ਼ਾਸਨ ਨੇ ਕੱਢੀਆਂ ਜਾਂ
ਸਰ, ਮਾਣ ਹੈ ਸਰ।
ਦੇਖੋ, ਗੱਲ ਇਹ ਆ ਵੀ ਮੈਂ ਅੱਗੇ ਵੀ ਉਹਨਾਂ ਨੂੰ ਸਾਥੋਂ ਸੁਨੇਹਾ ਭੇਜਿਆ ਸੀ ਕਿ ਮੈਨੂੰ ਡੱਲੇਵਾਲ ਸਾਹਿਬ ਕੋਲੇ ਬਿਠਾਓ ਜਿੱਥੇ ਮੇਰੀ ਲੋੜ ਆ। ਡੱਲੇਵਾਲ ਸਾਹਿਬ ਨੂੰ ਪੰਜਾਬ ਦਾ ਮੈਂ ਪਹਿਲਾ MLA ਸੀ, ਖਨੌਰੀ ਬਾਰਡਰ ਤੇ ਗਿਆ, ਸੱਤ ਮੰਤਰੀ ਲੈ ਕੇ ਡੱਲੇਵਾਲ ਸਾਹਿਬ ਨੂੰ ਮਿਲਾ ਕੇ ਲਿਆ। ਜਿੱਥੇ ਹੁਣ ਵੀ ਮੇਰੀ ਲੋੜ ਆ, ਜਿੱਥੇ ਵੀ ਲੋੜ ਆ, ਡੱਲੇਵਾਲ ਸਾਹਿਬ ਦਾ ਸਤਿਕਾਰ ਪਹਿਲਾਂ ਵੀ ਕਰਦੇ ਸੀ, ਹੁਣ ਵੀ ਕਰਦੇ ਆ। ਦੇਖੋ, ਇੱਕ ਮਿੰਟ, ਮੇਰੀ ਗੱਲ ਸੁਣੋ। ਜਿਹੜੀ ਗੱਲ ਕਰਨ ਵਾਲੀ ਆ ਲੀਡਰਾਂ ਦਰਮਿਆਨ, ਜੋ ਕੁਝ ਵੀ ਕਰਨ ਵਾਲਾ ਸਰਕਾਰ ਦੇ ਲੈਵਲ ਤੇ ਕਰਨ ਵਾਲਾ, ਉਹਦੇ ਲਈ ਮੈਂ 24 ਘੰਟੇ ਤਿਆਰ ਹਾਂ।
ਨਹੀਂ, MLA ਸਾਹਿਬ, ਚਲੋ ਇਹ ਗੱਲ ਤਾਂ ਆਪਣੀ ਚਲੋ ਜਿਵੇਂ ਵੀ ਆ, ਪਰ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜੀ ਵੀ ਜਿਹੜੀਆਂ ਟਰਾਲੀਆਂ ਜਾਂ ਮੰਨ ਲਓ ਸਮਾਨ ਜਿਹੜਾ ਆਪਣੇ MLA ਦੇ ਗੁਰਲਾਲ ਘਨੌਰ ਦੇ ਕਰੀਬੀਆਂ ਕੋਲੋਂ ਲੱਭਿਆ, ਪ੍ਰਸ਼ਾਸਨ ਉਹਦੇ 'ਚ ਸਿੱਧਾ ਇਨਵੋਲਵਮੈਂਟ ਸੀਗੀ, ਜਿੱਥੇ ਅੱਜ ਤੱਕ ਉਹ SHO ਤੇ ਅੱਜ ਤੱਕ ਉਹਦੇ ਤੇ ਤੁਸੀਂ ਕੀ ਉਹਨੂੰ ਮੰਨਦੇ ਹੋ ਕਿ ਉਹ ਸਹੀ ਆ?
ਮੇਰੀ ਬੇਨਤੀ ਸੁਣੋ, ਕਾਲਾ ਆਪਣਾ ਬਲਾਕ ਪ੍ਰਧਾਨ ਆ ਤੁਹਾਡਾ, ਠੀਕ ਹੈ? ਉਹਦੇ ਵੀ ਮੈਂ ਕਿਹਾ ਸੀ ਵੀ ਮੈਨੂੰ ਲਿਸਟ ਬਣਾ ਕੇ ਦਿਓ, ਡੱਲੇਵਾਲ ਸਾਹਿਬ ਕੋਲੇ ਬਿਠਾਓ, ਜਿਹੜੀ ਚੀਜ਼ ਆ ਮੈਂ ਚੱਲੂੰਗਾ ਤੁਹਾਡੇ ਨਾਲ ਯਾਰ।
ਸਾਡੀ ਬੇਨਤੀ ਸੁਣ ਸੰਧਵਾਂ ਸਾਹਿਬ ਕਹੇ ਵਿਹਲੜ ਕਹੀ ਜਾਂਦੇ ਜੀ, ਉਹ ਯਾਰ ਸੰਧਵਾਂ ਸਾਹਿਬ ਆ।
ਇੱਕ ਮਿੰਟ ਸੁਣ ਤਾਂ ਲੈ ਨਾ। ਮੇਰੇ ਤੁਸੀਂ ਸਤਿਕਾਰਯੋਗ ਜੀ ਹੋ। ਮੈਂ ਕਿਸੇ ਦੀ ਕਹੀ ਗੱਲ ਦਾ ਕੋਈ ਜਵਾਬ ਦੇਣ ਮੇਰੀ ਬੇਨਤੀ ਸੁਣੋ, ਤੁਸੀਂ ਭਰਾ, ਜਿਹੜੀ ਗੱਲ ਮੈਂ ਕੋਈ ਬੋਲਦਾ, ਮੈਂ ਆਪਦੀ ਗੱਲ ਲਈ ਜ਼ਿੰਮੇਵਾਰ।
ਨਹੀਂ, ਨਹੀਂ, ਚਲੋ, ਚਲੋ, ਇੱਕ ਮਿੰਟ। ਚਲੋ, ਇੱਕ
ਔਰ ਮੈਂ ਅੱਜ ਵੀ ਉਸ ਗੱਲ ਤੇ ਕਾਇਮ ਆ, ਮੈਨੂੰ ਜਦੋਂ ਮਰਜ਼ੀ ਬੁਲਾਓ, ਮੈਨੂੰ ਜਿੱਥੇ ਮਰਜ਼ੀ ਲੈ ਕੇ ਚੱਲੋ।
ਇੱਕ ਬੇਨਤੀ ਮੇਰੀ ਜ਼ਰੂਰ, ਕੀ ਤੁਸੀਂ ਇਹ ਸਮਝਦੇ ਹੋ ਕਿ ਸਿੱਖਿਆ ਕ੍ਰਾਂਤੀ ਜਿਹੜੀ ਤੁਸੀਂ ਮੰਨ ਲਓ ਵੀ ਆਪਾਂ ਮੁਹਿੰਮ ਚਲਾਈ ਹੈ ਜੀ, ਕੀ ਇਹ ਕੰਧਾਂ ਨਾਲ ਆਊਗੀ ਜੀ, ਵੀ ਜਿਹੜੀਆਂ ਕੰਧਾਂ ਕੱਢ ਲਿਆਂਗੇ, ਕਿ ਜੇ ਸਰਕਾਰੀ ਟੀਚਰ ਪੱਕੇ ਸਟੂਡੈਂਟਸ ਨੂੰ ਪੜ੍ਹਾਉਣ ਵਾਸਤੇ ਹੋਣਗੇ ਫੇਰ ਆਊਗੀ ਜੀ?
ਹਾਂਜੀ, ਹਾਂਜੀ।
ਸਾਡੇ ਸਕੂਲ ਦੇ ਵਿੱਚ, ਪ੍ਰਾਇਮਰੀ ਹਾਈ ਸਕੂਲ ਆ ਜਿਹੜਾ, ਸਾਡੇ ਸਕੂਲ ਦੇ ਵਿੱਚ ਇੱਕ ਵੀ ਪੱਕਾ ਟੀਚਰ ਨਹੀਂ। ਰਾਈਆਂ ਵਾਲੇ ਪਿੰਡ ਤੋਂ ਸਿਰਫ ਇੱਕ ਠੇਕੇ ਤੇ ਟੀਚਰ ਜਿਹੜੇ ਰੱਖੇ ਹੋਏ ਆ, ਉਹ ਆ ਕੇ ਇੱਥੇ ਟੀਚ ਕਰਕੇ ਜਾਂਦੇ ਬੱਚਿਆਂ ਨੂੰ। ਇੱਕ ਵੀ ਸਾਡੇ ਸਕੂਲ 'ਚ ਪੱਕਾ ਟੀਚਰ ਨਹੀਂ।
ਸਰਕਾਰ ਬਣਨ ਤੋਂ ਬਾਅਦ ਆ ਜਿਹੜੇ ਹੁਣ 6694 ਤੇ 6635 ਕਿੰਨੇ ਹੋ ਗਏ?
6600, 6600 ਲਾ ਲਾ ਯਾਰ, 13,200 ਹੋ ਗਏ।
13,200 ਤਾਂ ਹਲੇ ਹੁਣ ਮੁੰਡੇ, ਨਵੇਂ ਮੁੰਡੇ ਤੇ ਕੁੜੀਆਂ ਹੁਣ ਆਏ ਆ। ਉਦੋਂ ਪਹਿਲਾਂ 5500 ਕੁਛ ਬੰਦੇ ਭਰਤੀ ਕੀਤੇ, 20,000 ਦੇ ਕਰੀਬ ਉਹ ਅਧਿਆਪਕ ਪੱਕੇ ਕੀਤੇ ਜਿਹੜੇ ਕੱਚੇ ਅਧਿਆਪਕ ਸੀਗੇ।
ਨਹੀਂ MLA ਸਾਹਿਬ, ਮੇਰੀ ਬੇਨਤੀ, ਮੇਰੀ ਬੇਨਤੀ,
ਇੱਕ ਮਿੰਟ, ਮੇਰੀ ਬੇਨਤੀ। ਇੱਕ ਮਿੰਟ, ਇੱਕ ਮਿੰਟ, ਉਹ ਤੂੰ ਮੇਰਾ ਭਰਾ ਹੈ, ਕੋਈ ਗੱਲ ਨਹੀਂ। ਜਿਹੜਾ ਸਵਾਲ ਕੀਤਾ ਉਹ ਸਵਾਲ ਦਾ ਜਵਾਬ ਪੂਰਾ ਲੈ ਲਓ, ਕੋਈ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ। ਤੁਸੀਂ 10 ਸਵਾਲ ਕਰੋ, 20 ਸਵਾਲ ਕਰੋ, ਜੇ ਤੁਹਾਡੇ ਪਿੰਡ 'ਚ ਕੋਈ ਘੱਟ ਹੈ ਤਾਂ ਮੈਨੂੰ ਦੱਸੋ, ਮੈਂ ਕਾਹਦੇ ਵਾਸਤੇ ਹਾਂ? ਇੱਕ ਮਿੰਟ, ਤੁਹਾਡੇ ਪਿੰਡ ਦੇ ਮੋਹਤਬਰ ਬੰਦੇ ਖੜੇ, ਕੋਈ ਕਹਿ ਦੇ ਯਾਰ ਅਸੀਂ ਕਿਹਾ ਸੀ ਮਾਸਟਰ ਘੱਟ ਆ ਸਾਡੇ ਸਕੂਲ।
ਇੱਕ ਸਾਡੀ ਨਿੱਕੀ
ਦੇਖੋ, ਤੁਸੀਂ ਮੈਨੂੰ ਜਦੋਂ ਮਰਜ਼ੀ ਕਹੋ ਯਾਰ, ਜਿਹੜਾ ਵੀ ਕੰਮ ਕਹੋਗੇ, 24 ਘੰਟੇ ਮੇਰਾ ਫੋਨ ਚੱਲਦਾ ਹੁੰਦਾ, ਮੈਂ ਆਪ ਚੱਕਦਾ।
ਵੇਖੋ ਜੀ, ਸਾਡੇ ਤੁਸੀਂ ਹਲਕੇ ਦੇ MLA।
ਹਾਂਜੀ, ਦੱਸੋ।
ਜਿਹੜੀ ਸਾਡੇ ਦਿਲ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾਉਣ ਦਾ ਤੁਹਾਡੀ ਗਾਂਹ ਪਹੁੰਚਾਉਣ।
ਹਾਂਜੀ। ਹਾਂਜੀ।
ਹੁਣ ਘਸੋਖਾਂ ਦੇ ਵਿੱਚ ਤੁਹਾਨੂੰ ਮਸਲਾ ਪਤਾ ਜੀ, ਮੈਂ ਤੁਹਾਡੇ ਮਾੜਾ ਜਿਹਾ ਚਾਨਣਾ ਪਾਉਣਾ ਚਾਹੁੰਦਾ।
ਡੇਲੀ 30 ਤੋਂ 35 ਗ੍ਰਿਫਤਾਰੀਆਂ ਸਾਡੀ ਜਥੇਬੰਦੀ ਦੀਆਂ ਹੁੰਦੀਆਂ। ਮਸਲਾ ਕੀ ਆ? ਮਸਲੇ 'ਚ ਮੌੜ ਦਾ MLA Sukhbir ਮਾਈਸਰਖਾਨਾ ਜੀ। ਮੌੜ ਦਾ ਸੀਵਰੇਜ ਪਾ ਰਿਹਾ। ਉਹ ਕਹਿ ਰਿਹਾ ਬਈ ਸੀਵਰੇਜ ਜਿਹੜਾ ਕਸੋਖਾਨੇ ਦੇ ਪਿੰਡ ਦੇ ਵਿੱਚ ਦੀ ਲੰਘਾਉਣਾ, ਉਹਦੀ ਹੈਂਡ ਬਣੀ ਹੋਈ ਹੈ।
ਇੱਕ ਉਹਦੇ ਵਿੱਚ ਸਿਆਸੀ ਹੈਂਡ।
ਸੱਤ ਸੱਤ ਵਲ ਪੈਂਦੇ, 7 ਤੋਂ 8 ਵਲ। ਇਹ ਕੋਈ ਐ ਫੈਕਟ ਆ, ਫੈਕਟ ਆ ਜੀ, ਕੋਈ ਐਵੇਂ ਗੱਲ ਇੱਕ ਖਾਲਾ ਵੀ ਆਪਾਂ ਸਿੱਧਾ ਪਾਈਏ, ਉਹਦੇ ਰਾਹੀਂ ਪਾਣੀ ਜਾ ਵੜਦਾ।
ਨਹੀਂ। ਨਹੀਂ, ਨਹੀਂ, ਠੀਕ ਹੈ।
ਹਾਂਜੀ, ਹਾਂਜੀ। 7 ਤੋਂ 8 ਵਲ ਪੈ ਰਹੇ, ਪਿੰਡ ਦੀ ਸੱਥ ਦੇ ਵਿੱਚ ਦੀ ਉਹ ਜਾ ਰਿਹਾ ਜੀ ਪਾਣੀ। ਨਿੱਤ ਉਹ ਪਿੰਡ ਵਾਲਿਆਂ ਨੇ ਕਿਹਾ ਵੀ ਉੱਥੇ ਜਥੇਬੰਦੀ ਨੇ ਵਿਰੋਧ ਕਰਤਾ ਵੀ ਤੁਸੀਂ ਪਿੰਡ ਤੋਂ ਬਾਹਰ ਦੀ ਲੈ ਜਾਓ, ਫਿਰਨੀ ਵਿੱਚ ਦੀ ਲੈ ਜਾਓ, ਅਸੀਂ ਜ਼ਮੀਨ ਦੇ ਦਿੰਦੇ ਆ। ਸੁਖਬੀਰ ਮਾਈਸਰਖਾਨੇ ਨੇ ਸਰਕਾਰ ਨੂੰ ਲੈ ਕੇ ਇੱਥੇ ਡੇਲੀ ਡੱਲੇਵਾਲ ਸਾਹਿਬ ਨੂੰ ਕੱਲ੍ਹ ਪੀਸੀ ਕਰਨ ਜਾਣੀ ਸੀ ਬਠਿੰਡੇ, ਉਹ ਵੀ ਨਹੀਂ ਕਰਨ ਦਿੱਤੀ ਗਈ, ਉਹਨਾਂ ਨੂੰ ਹਾਊਸ ਅਰੈਸਟ ਕੀਤਾ ਗਿਆ। 30 ਤੋਂ 35 ਗ੍ਰਿਫਤਾਰੀਆਂ ਸਾਡੇ ਜਥੇਬੰਦੀ ਜਨਰਲ ਸਕੱਤਰ ਸੇਖੋਂ ਸਾਹਿਬ ਚਾਰਾਂ ਪੰਜਾਂ ਦਿਨਾਂ ਤੋਂ ਅੰਮ੍ਰਿਤਸਰ ਜੇਲ੍ਹ 'ਚ ਭੁੱਖ ਹੜਤਾਲ ਤੇ ਆ। 16 ਜਾਣੇ ਮਰਨ ਵਰਤ ਉੱਥੇ ਰੱਖੀ ਬੈਠੇ ਅੰਮ੍ਰਿਤਸਰ, ਮੁਕਤਸਰ ਜ਼ਿਲ੍ਹੇ 'ਚ ਜੀ। ਸੋ ਵੇਖੋ, ਅੱਜ ਵੀ 35 ਗ੍ਰਿਫਤਾਰੀਆਂ ਹੋਈਆਂ ਫਰੀਦਕੋਟ ਜ਼ਿਲ੍ਹੇ ਦਾ ਬੁਲਾ ਕੇ। ਪਰ ਤੁਸੀਂ ਇਹ ਸਰਕਾਰ ਦੇ ਜ਼ਰੂਰ ਧਿਆਨ ਵਿੱਚ ਲਾਓ, ਆਪਦੇ MLA ਹੈਂਡ ਪਵਾਉਣ ਵਾਸਤੇ ਲੋਕਾਂ ਦੀਆਂ। ਵੇਖੋ, ਚਲੋ ਠੀਕ ਆ, ਸਰਕਾਰ ਆ, ਪਾਵਰ ਆ, ਹੁੰਦੀਆਂ ਜੀ, ਸਮਾਂ ਆਉਂਦਾ ਰਹਿੰਦਾ ਤੇ ਪਰ ਇੰਨਾ ਨਾ ਲੋਕ ਪੁਤਲੇ ਕਰਨ। ਤੁਸੀਂ ਇਹ ਮਸਲੇ ਤੇ ਜ਼ਰੂਰ
ਮੇਰੀ
ਦੇਖੋ,
ਮੇਰੀ ਬੇਨਤੀ, ਜਿਹੜੀ ਤੁਸੀਂ ਆਹ ਗੱਲ ਕੀਤੀ, ਇਹ ਮੈਂ ਸਰਕਾਰ ਦੇ ਧਿਆਨ 'ਚ ਲਿਆਉਂਗਾ।
ਜੀ।
ਠੀਕ ਹੈ ਕਿ ਨਹੀਂ? ਤੁਸੀਂ ਹੋਰ ਵੀ ਤੁਹਾਡੀ ਕੋਈ ਡਿਮਾਂਡ ਹੈਗੀ ਆ, ਇੱਕ ਮਿੰਟ ਮੇਰੀ ਬੇਨਤੀ ਸੁਣੋ।
ਹਾਂਜੀ।
ਤੁਸੀਂ ਜਥੇਬੰਦੀ ਦੇ ਮੁਖੀ ਹੋ। ਜੀ। ਤੁਸੀਂ ਆਪਦੇ ਲੈਟਰ ਪੈਡ ਤੇ ਮੈਨੂੰ ਲਿਖ ਕੇ ਦੇ ਦਿਓ, ਮੈਂ ਕੱਲ੍ਹ ਜਾਣਾ ਚੰਡੀਗੜ੍ਹ।
ਜੀ।
ਤੁਹਾਡੀਆਂ ਕੱਲ੍ਹ ਗੱਲਾਂ ਸਾਰੀਆਂ ਮੁੱਖ ਮੰਤਰੀ ਸਾਹਿਬ ਨਾਲ ਕਰਕੇ
ਆ ਜਿਹੜੀ ਆਹ ਤੁਹਾਨੂੰ ਬੇਨਤੀ ਆ ਲਾਸਟ ਵਾਲੀ ਕੀਤੀ, ਇਹਨੂੰ
ਇਹਦੇ ਤੇ ਵੀ ਕਰਕੇ ਆਊਂ। ਮੈਂ ਤਾਂ ਹੀ ਤੁਹਾਨੂੰ ਕਿਹਾ ਵੀ ਇਹ ਵੀ ਹੈ ਤੁਹਾਡਾ ਜਿਹੜਾ ਹੋਰ ਵੀ ਜਿਹੜਾ ਕੋਈ ਮਸਲਾ ਹੈ, ਮੈਨੂੰ ਲਿਖ ਕੇ ਦਿਓ ਯਾਰ, ਮੈਂ ਤੁਹਾਡਾ ਨੁਮਾਇੰਦਾ, ਮੈਂ ਕਦੋਂ ਭੱਜਦਾ?
ਨਹੀਂ, ਅਸੀਂ ਤਾਂ ਦੇਖੋ MLA ਸਾਹਿਬ, ਅਸੀਂ ਤਾਂ ਨੁਮਾਇੰਦਾ ਮੰਨ ਕੇ ਹੀ ਤੁਹਾਡੇ ਨਾਲ ਸਵਾਲ ਜਵਾਬ ਅਸੀਂ ਤਾਂ
ਤੇ ਮੈਂ ਤੁਹਾਨੂੰ ਜਦੋਂ ਮਰਜ਼ੀ, ਮੈਂ ਤਾਂ ਤੁਹਾਨੂੰ ਇਹ ਕਹਿਣਾ, ਮੈਂ ਤਾਂ ਉਹਦੇ ਵੀ ਸੁਨੇਹਾ ਭੇਜਿਆ ਸੀ ਵੀ ਡੱਲੇਵਾਲ ਸਾਹਿਬ ਦੇ ਕੋਲੇ ਮੈਂ ਆਉਣਾ। ਉਹਦੇ ਦੇਖੋ, ਅਸੀਂ ਉਹਦੇ ਇਸ ਕਰਕੇ ਨਹੀਂ ਆਏ, ਅਸੀਂ ਤੁਹਾਨੂੰ ਲੜਾਉਣਾ ਨਹੀਂ ਚਾਹੁੰਦੇ। ਇੱਕ ਗੱਲ ਧਿਆਨ ਨਾਲ ਸੁਣ ਲਓ, ਮੇਰੀ ਕਦੇ ਮਨਸ਼ਾ ਨਹੀਂ ਹੁੰਦੀ ਵੀ ਪਿੰਡ ਦੇ ਬੰਦਿਆਂ ਨੂੰ ਪਿੰਡ ਨਾਲ ਲੜਾ ਦਿਓ। ਉਹਦੇ ਕਹਿੰਦੇ ਵੀ ਘਿਰਾਓ ਕਰਨਾ, ਮੈਂ ਕਿਹਾ ਯਾਰ ਵੀ ਆਪਾਂ ਲੜਨਾ ਨਹੀਂ ਕਿਸੇ ਨਾਲ।
ਨਹੀਂ, ਨਹੀਂ, ਘਿਰਾਓ ਦਾ ਤਾਂ MLA ਸਾਹਿਬ ਉਹਦੇ ਵੀ ਕੋਈ ਪ੍ਰੋਗਰਾਮ ਨਹੀਂ ਸੀ, ਉਹਦੇ ਵੀ ਅਸੀਂ
ਉਹ ਗੱਲ ਪਤਾ ਕੀ, ਉਸ ਤਰ੍ਹਾਂ ਦਾ ਮੈਸੇਜ ਆਇਆ, ਮੈਂ ਕਿਹਾ ਵੀ ਆਪਾਂ ਦੇਖੋ ਡੱਲੇਵਾਲ ਸਾਹਿਬ ਸਤਿਕਾਰਯੋਗ ਆ, ਉਹਨਾਂ ਦਾ ਪਿੰਡ ਆ, ਉਹਨਾਂ ਦੇ ਪਿੰਡ ਦੇ ਵਿੱਚ ਲੜਾਈ ਹੋਣ ਦਾ ਮਤਲਬ ਹੈ ਵੀ ਅਸੀਂ ਆਪਦੇ ਆਪ ਦੇ ਜਿਹੜਾ ਪੈਰੀਂ ਕੁਹਾੜਾ ਮਾਰਨਾ, ਠੀਕ ਹੈ ਕਿ ਨਹੀਂ? ਅੱਜ ਵੀ ਮੈਂ ਤੁਹਾਨੂੰ ਕਹਿਣਾ, ਮੈਂ ਕੱਲ੍ਹ ਜਾ ਰਿਹਾ ਚੰਡੀਗੜ੍ਹ, ਕੱਲ੍ਹ ਮੇਰੀ ਮੀਟਿੰਗ ਆ, ਮੈਨੂੰ ਜੋ ਵੀ ਤੁਹਾਡਾ ਹੈਗਾ
ਕਿਸਾਨਾਂ ਦਾ ਸਮਾਨ ਤੇ ਕਸੋਖਾਨੇ ਦਾ ਮਸਲਾ ਸਾਨੂੰ ਵਿਧਾਨ ਸਭਾ ਤੁਸੀਂ ਬੋਲਦੇ ਸੁਣ ਲਈਏ ਅਸੀਂ। ਸਾਡੀ ਇੰਨੀ
ਉਹ ਵਿਧਾਨ ਸਭਾ 'ਚ ਵੀ ਬੋਲ ਦਿਆਂਗੇ, ਸਭ ਕੁਝ ਉਦੋਂ ਪਹਿਲਾਂ ਹੱਲ ਕਰ ਦਿਆਂਗੇ ਯਾਰ।
ਬਸ
ਨਹੀਂ, ਨਹੀਂ, ਸਾਨੂੰ, ਹਾਂ। ਗੱਲ ਤਾਂ ਇਹ ਹੈ ਕਿ ਦੇਖੋ ਸੇਖੋਂ ਸਾਹਿਬ, ਤੁਸੀਂ ਸਾਡੇ ਨੁਮਾਇੰਦੇ ਹੋ, ਸਾਡੇ ਰਿਪਰੈਜ਼ੈਂਟੇਟਿਵ ਹੋ ਤੁਸੀਂ, ਠੀਕ ਹੈ? ਜੇ ਤੁਸੀਂ ਨਹੀਂ ਸਾਡੀ ਗੱਲ ਰੱਖੋਗੇ ਤਾਂ ਹੋਰ ਕੌਣ ਰੱਖੂਗਾ, ਹਨਾ?
ਆਪਣੀਆਂ ਮੂੰਹ ਜ਼ਬਾਨੀ ਗੱਲਾਂ ਦਾ ਅੱਧੀਆਂ ਮੈਂ ਇਹਨਾਂ 'ਚ ਭੁੱਲ ਜੂਗਾ। ਤੁਸੀਂ ਮੈਨੂੰ ਇੱਕ ਮਿੰਟ, ਕੋਈ ਗੱਲ ਨਹੀਂ। ਤੁਸੀਂ ਮੈਨੂੰ ਸ਼ਾਮ ਤੱਕ ਆਪਦੇ ਲੈਟਰ ਪੈਡ ਤੇ ਲਿਖ ਕੇ WhatsApp ਵੀ ਕਰ ਦਿਓ।
ਠੀਕ ਹੈ ਜੀ।
ਜੋ ਵੀ ਹੈਗੀਆਂ ਗੱਲਾਂ, ਉਹ ਮੈਂ ਨਾਲ ਤਾਂ ਤੁਹਾਡੇ ਕੋਲ ਰਿਕਾਰਡ ਰਹਿ ਜੂਗਾ, ਅਸੀਂ MLA ਨੂੰ ਕਿਹੜੀਆਂ ਕਿਹੜੀਆਂ ਗੱਲਾਂ ਦੇ ਵਾਸਤੇ ਮੰਗਦੇ ਹਾਂ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਨਹੀਂ, ਨਹੀਂ, ਜ਼ਰੂਰ, ਜ਼ਰੂਰ।
ਕੋਈ ਗੱਲ ਨਹੀਂ ਯਾਰ।
ਆਹ ਕਸੋ ਖਾਨੇ ਵਾਲਾ ਮਸਲਾ ਤਾਂ ਨਹੀਂ।
ਇੱਕ ਦੇਖੋ, ਤੁਹਾਡੇ ਪਿੰਡ ਦਾ ਸਤਿਕਾਰ, ਡੱਲੇਵਾਲ ਸਾਹਿਬ ਦਾ ਸਤਿਕਾਰ ਸਾਡੇ ਦਿਲ ਦੇ ਵਿੱਚ ਆ। ਕੋਈ ਕੁਛ ਮਰਜ਼ੀ ਕਹੀ ਜਾਵੇ, ਡੱਲੇਵਾਲ ਸਾਹਿਬ ਆਪਣੇ ਇਲਾਕੇ ਦਾ ਮਾਣ ਹੈ ਔਰ ਆਪਾਂ ਉਹਨਾਂ ਦਾ ਸਨਮਾਨ ਰੱਖਾਂਗੇ।